ਪੰਜਾਬ ਦਾ ਰਹਿਣ ਵਾਲਾ ਸੀ ਨਵ ਨਿਸ਼ਾਨ। ਇਹਦੇ ਪਰਿਵਾਰ ਦੇ ਵਿੱਚ ਰਹਿੰਦੀ ਸੀ ਇਹਦੀ ਪਤਨੀ ਦਵਿੰਦਰ ਕੌਰ, ਇਹਦੀ ਕੁੜੀ ਨਵਨੀਤ ਤੇ ਦੋ ਮੁੰਡੇ ਤੇ ਇੱਕ ਕੁੜੀ ਹੋਰ, ਯਾਨੀ ਕਿ ਕੁੱਲ ਮਿਲਾ ਕੇ ਇਹ 6 ਜਣਿਆਂ ਦਾ ਪਰਿਵਾਰ ਸੀ। ਪਰ ਕੁਝ ਸਮਾਂ ਪਹਿਲਾਂ ਪੰਜਾਬ ਦੇ ਵਿੱਚ ਇਹ ਟ੍ਰੈਂਡ ਸੀ ਕਿ ਕੁਝ ਵੀ ਕਰਕੇ ਬਸ ਆਪਣੇ ਬੱਚਿਆਂ ਨੂੰ ਆਈਲੈਟਸ ਕਰਾਈ ਜਾਵੇ ਤੇ ਬਾਹਰ ਭੇਜਿਆ ਜਾਵੇ। ਤੇ 2018 ਦੇ ਵਿੱਚ ਨਵਨੀਤ ਵੀ ਆਈਲੈਟਸ ਕਰਦੀ ਹੈ ਤੇ ਕੈਨੇਡਾ ਦੇ ਵਿੱਚ ਚਲੀ ਜਾਂਦੀ ਹੈ। ਕੈਨੇਡਾ ਦੇ ਵਿੱਚ ਜਿਵੇਂ ਹੀ ਉਹ ਸੈੱਟ ਹੁੰਦੀ ਹੈ ਤਾਂ ਉੱਥੇ ਜਾ ਕੇ ਫਿਰ ਇਹ ਆਪਣੀ ਮਾਂ ਨੂੰ ਉੱਥੇ ਬੁਲਾਉਂਦੀ ਹੈ, ਉਹਦਾ ਵੀ ਵੀਜ਼ਾ ਭੇਜਦੀ ਹੈ। ਇਹ ਇੱਕ ਟੂਰਿਸਟ ਵੀਜ਼ਾ ਹੁੰਦਾ ਹੈ। ਦਵਿੰਦਰ ਕੌਰ ਆਪਣੀ ਕੁੜੀ ਦੇ ਕੋਲ ਜਾਂਦੀ ਹੈ ਤੇ ਉੱਥੇ ਉਹਨੂੰ ਥੋੜ੍ਹਾ ਬਹੁਤਾ ਕੰਮ ਵੀ ਮਿਲ ਜਾਂਦਾ ਹੈ ਤੇ ਨਾਲੇ ਇਹ ਕੰਮ ਵੀ ਕਰਨਾ ਸ਼ੁਰੂ ਕਰ ਦਿੰਦੀ ਹੈ। ਪਰ ਇੱਥੇ ਇਹਨੂੰ ਇਹ ਜਿਹੜਾ ਕੰਮ ਮਿਲਦਾ ਹੈ ਉਹ ਦਿਹਾੜੀ ਦੇ ਹਿਸਾਬ ਦੇ ਨਾਲ ਮਿਲਦਾ ਹੈ, ਕਿਉਂਕਿ ਉੱਥੇ ਕੁਰਸੀ ਵਾਲਾ ਕੰਮ ਜਾਂ ਤੇ ਕੋਈ ਚੰਗਾ ਪੜ੍ਹਿਆ ਲਿਖਿਆ ਹੋਵੇ ਤੇ ਜਾਂ ਫਿਰ ਕੋਈ ਕਿਸੇ ਨੇ ਕੰਮ ਸਿੱਖਿਆ ਹੋਵੇ, ਉਹਨਾਂ ਨੂੰ ਹੀ ਮਿਲਦਾ ਹੈ। ਤੇ ਇਹ ਹੁਣ ਕੁਝ ਮਹੀਨੇ ਉੱਥੇ ਆਪਣੀ ਕੁੜੀ ਕੋਲ ਰਹਿੰਦੀ ਹੈ ਤੇ ਫਿਰ ਵਾਪਸ ਘਰ ਆ ਜਾਂਦੀ ਹੈ। ਆਪਣੇ ਪਿੰਡ ਆ ਕੇ ਇਹ ਹੁਣ ਸੋਚਦੀ ਹੈ ਕਿ ਕਿਉਂ ਨਾ ਇਹ ਕੁਝ ਨਾ ਕੁਝ ਕੰਮ ਸਿੱਖ ਕੇ ਇਹ ਜਾਵੇ। ਇਹ ਸੋਚਦੀ ਹੈ ਕਿ ਇਹਨੇ ਕੁਕਿੰਗ ਦਾ ਕੰਮ ਸਿੱਖਣਾ ਹੈ ਤੇ ਕੁਕਿੰਗ ਦਾ ਕੰਮ ਸਿੱਖ ਕੇ ਉਹ ਵਾਪਸ ਜਦੋਂ ਕਿਤੇ ਇਹਨੂੰ ਮੌਕਾ ਮਿਲੇਗਾ ਤੇ ਇਹ ਕੈਨੇਡਾ ਜਾਵੇਗੀ ਤਾਂ ਉੱਥੇ ਜਾ ਕੇ ਕੁਕਿੰਗ ਦਾ ਕੰਮ ਕਰੇਗੀ। ਇਹ ਹੁਣ ਪੰਜਾਬ ਦੇ ਵਿੱਚ ਆ ਕੇ ਕੁਕਿੰਗ ਦਾ ਕੋਰਸ ਕਰਦੀ ਹੈ ਤੇ 2019 ਦੇ ਵਿੱਚ ਫਿਰ ਆਪਣੀ ਧੀ ਦੇ ਕੋਲ ਚਲੀ ਜਾਂਦੀ ਹੈ। ਦਵਿੰਦਰ ਕੌਰ ਨੂੰ ਹੁਣ ਇੱਥੇ ਚੰਗਾ ਕੰਮ ਮਿਲ ਜਾਂਦਾ ਹੈ। ਸਾਰਾ ਕੁਝ ਬਹੁਤ ਹੀ ਵਧੀਆ ਚੱਲ ਰਿਹਾ ਸੀ, ਪਰ ਅਚਾਨਕ ਹੀ ਲੋਕਡਾਊਨ ਲੱਗ ਜਾਂਦਾ ਹੈ ਕਰੋਨਾ ਟਾਈਮ ਦੇ ਵਿੱਚ। ਇੱਧਰ ਨਵ ਨਿਸ਼ਾਨ ਨੂੰ ਵੀ ਲੱਗਦਾ ਸੀ ਤੇ ਉਹਦੇ ਬਾਕੀ ਜਿਹੜੇ ਬੱਚੇ ਸਨ ਪੰਜਾਬ ਦੇ ਵਿੱਚ ਰਹਿ ਰਹੇ, ਇਹਨਾਂ ਨੂੰ ਵੀ ਇਹੀ ਹੁੰਦਾ ਸੀ ਕਿ ਇਹ ਵੀ ਕੈਨੇਡਾ ਜਾਣ, ਪਰ ਕਰੋਨਾ ਟਾਈਮ ਕਰਕੇ ਸਾਰਾ ਕੁਝ ਠੱਪ ਪਿਆ ਹੋਇਆ ਸੀ, ਇਸ ਲਈ ਇਹ ਹੁਣ ਉੱਧਰ ਨਹੀਂ ਜਾ ਸਕਦੇ ਸਨ। ਹੁਣ ਕਰੋਨਾ ਟਾਈਮ ਦਾ ਜਦੋਂ ਟਾਈਮ ਲੰਘਦਾ ਹੈ ਤੇ ਥੋੜ੍ਹਾ ਸ਼ਾਂਤ ਮਾਹੌਲ ਹੁੰਦਾ ਹੈ ਤੇ ਇਹ ਜਿਹੜਾ ਨਵ ਨਿਸ਼ਾਨ ਸੀ, ਇਹਦੇ ਮੁੰਡੇ ਸਨ, ਇਹਨਾਂ ਦਾ ਵੀਜ਼ਾ ਲੱਗ ਜਾਂਦਾ ਹੈ, ਪਰ ਇਹਨਾਂ ਦੀ ਜਿਹੜੀ ਦੂਸਰੀ ਕੁੜੀ ਸੀ ਉਹਦਾ ਕਿਸੇ ਕਾਰਨਾਂ ਦੇ ਕਰਕੇ ਵੀਜ਼ਾ ਨਹੀਂ ਲੱਗਦਾ। ਪਰ ਬਾਕੀ ਪਰਿਵਾਰ ਕੈਨੇਡਾ ਚਲਿਆ ਜਾਂਦਾ ਹੈ। ਇਹ ਪੂਰਾ ਪਰਿਵਾਰ ਬੜਾ ਖੁਸ਼ ਸੀ ਕਿਉਂਕਿ ਇੰਨੇ ਦਿਨਾਂ ਬਾਅਦ ਪੂਰਾ ਪਰਿਵਾਰ ਇਕੱਠਾ ਹੋਇਆ ਸੀ। ਪਰ ਕਹਿੰਦੇ ਨੇ ਕਿ ਕੈਨੇਡਾ ਜਾ ਕੇ ਜੇਕਰ ਸਾਰਾ ਪਰਿਵਾਰ ਕੰਮ ਤੇ ਲੱਗੇ ਤਾਂ ਹੀ ਗੁਜ਼ਾਰਾ ਹੁੰਦਾ ਹੈ। ਤੇ ਇਹ ਹੁਣ ਬਾਕੀ ਪਰਿਵਾਰ ਵੀ ਕੰਮ ਦੀ ਭਾਲ ਦੇ ਵਿੱਚ ਲੱਗ ਜਾਂਦਾ ਹੈ। ਬਾਕੀ ਘਰ ਦੇ ਜੀਆਂ ਨੂੰ ਸਾਰਿਆਂ ਨੂੰ ਕੰਮ ਮਿਲ ਜਾਂਦਾ ਹੈ, ਪਰ ਜਿਹੜਾ ਨਵ ਨਿਸ਼ਾਨ ਸੀ ਉਹਨੂੰ ਇੱਥੇ ਆ ਕੇ ਕੰਮ ਨਹੀਂ ਮਿਲਦਾ। ਹੁਣ ਇਹ ਘਰ ਦੇ ਵਿੱਚ ਹੀ ਵਿਹਲਾ ਸੋਚਦਾ ਰਹਿੰਦਾ ਸੀ, ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਸੀ। ਹੌਲੀ-ਹੌਲੀ ਇਹਨੂੰ ਸ਼ਰਾਬ ਦੀ ਵੀ ਆਦਤ ਪੈ ਗਈ ਸੀ, ਕਿਉਂਕਿ ਕੈਨੇਡਾ ਦੇ ਵਿੱਚ ਪੂਰੇ ਪਰਿਵਾਰ ਨੂੰ ਬੈਠ ਕੇ ਗੱਲਾਂ ਕਰਨ ਦਾ ਟਾਈਮ ਨਹੀਂ ਹੁੰਦਾ ਸੀ। ਕਦੀ ਕੋਈ ਘਰ ਹੁੰਦਾ ਸੀ, ਕਦੀ ਕੋਈ ਘਰ ਹੁੰਦਾ ਸੀ, ਯਾਨੀ ਕਿ ਇਕੱਠਾ ਪਰਿਵਾਰ ਕਦੇ ਵੀ ਘਰ ਦੇ ਵਿੱਚ ਨਹੀਂ ਹੁੰਦਾ ਸੀ। ਤੇ ਇਸੇ ਕਰਕੇ ਹੀ ਇਹ ਹੁਣ ਨਵ ਨਿਸ਼ਾਨ ਘਰ ਦੇ ਵਿੱਚ ਇਕੱਲਾ ਹੋਣ ਕਰਕੇ ਸੋਚਦਾ ਰਹਿੰਦਾ ਸੀ। ਇਹਦਾ ਮਨ ਕਦੀ ਕਿਸੇ ਬੰਨੇ ਜਾਂਦਾ ਸੀ, ਕਦੀ ਕਿਸੇ ਪਾਸੇ ਜਾਂਦਾ ਸੀ, ਜਿਸ ਕਰਕੇ ਇਹ ਡਿਪਰੈਸ਼ਨ ਦਾ ਸ਼ਿਕਾਰ ਹੋਣਾ ਸ਼ੁਰੂ ਹੋ ਗਿਆ ਸੀ।
ਤੇ ਇਹਦਾ ਸੁਭਾਅ ਇੱਕ ਝਗੜਾਲੂ ਬੰਦੇ ਵਾਂਗੂ ਹੋ ਗਿਆ ਸੀ। ਹੁਣ ਜਦੋਂ ਵੀ ਦਵਿੰਦਰ ਘਰ ਆਉਂਦੀ ਸੀ, ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਇਹ ਉਹਦੇ ਨਾਲ ਲੜਦਾ ਝਗੜਦਾ ਸੀ ਤੇ ਕਈ ਵਾਰੀ ਤਾਂ ਇਹ ਲੜਾਈ ਇੱਥੋਂ ਤੱਕ ਪਹੁੰਚ ਜਾਂਦੀ ਸੀ ਕਿ ਇਹ ਆਪਣੀ ਪਤਨੀ ਨੂੰ ਕੁੱਟਦਾ ਮਾਰਦਾ ਵੀ ਸੀ। ਪਰ ਹੁਣ ਕੈਨੇਡਾ ਦੇ ਵਿੱਚ ਆ ਕੇ ਦਵਿੰਦਰ ਕੌਰ ਵੀ ਆਪਣੇ ਪਤੀ ਨੂੰ ਧਮਕਾਉਂਦੀ ਹੈ ਕਿ ਤੂੰ ਮੇਰੇ ਤੇ ਹੱਥ ਨਹੀਂ ਚੱਕ ਸਕਦਾ, ਜੇ ਤੂੰ ਮੇਰੇ ਨਾਲ ਇਦਾਂ ਕੀਤਾ ਤਾਂ ਮੈਂ ਕੈਨੇਡਾ ਪੁਲਿਸ ਨੂੰ ਫੋਨ ਕਰ ਦਵਾਂਗੀ। ਉਹ ਕਹਿੰਦੀ ਹੈ ਕਿ ਇਹ ਪੰਜਾਬ ਨਹੀਂ ਹੈ, ਇਹ ਕੈਨੇਡਾ ਹੈ ਤੇ ਕੈਨੇਡਾ ਦੇ ਵਿੱਚ ਪਤਨੀ ਦੇ ਹੱਥ ਚੱਕਣਾ ਬਹੁਤ ਹੀ ਵੱਡਾ ਜੁਰਮ ਹੈ। ਹੁਣ ਨਵ ਨਿਸ਼ਾਨ ਦੇ ਉੱਤੇ ਡਿਪਰੈਸ਼ਨ ਇੰਨਾ ਭਾਰੀ ਹੋ ਚੁੱਕਿਆ ਸੀ ਕਿ ਉਹ ਆਪਣਾ ਘਰ ਛੱਡ ਕੇ ਚਲਿਆ ਜਾਂਦਾ ਹੈ ਤੇ ਆਪਣਾ ਫੋਨ ਵੀ ਸਵਿਚ ਆਫ ਕਰ ਲੈਂਦਾ ਹੈ। ਕਈ ਦਿਨ ਤੱਕ ਜਦੋਂ ਉਹ ਘਰੇ ਨਹੀਂ ਵੜਦਾ ਤਾਂ ਪਹਿਲਾਂ ਤਾਂ ਘਰਦਿਆਂ ਨੂੰ ਲੱਗਦਾ ਸੀ ਕਿ ਸ਼ਾਇਦ ਉਹ ਘਰੋਂ ਗੁੱਸੇ ਦੇ ਨਾਲ ਕਿਤੇ ਗਿਆ ਹੋਵੇਗਾ ਤੇ ਆਪੇ ਹੀ 2-3 ਦਿਨ ਰਹੇਗਾ ਤੇ ਵਾਪਸ ਘਰ ਆ ਜਾਵੇਗਾ, ਪਰ ਆਖਿਰਕਾਰ ਨਵ ਨਿਸ਼ਾਨ ਘਰ ਨਹੀਂ ਪਰਤਦਾ। ਇੱਧਰ ਦਵਿੰਦਰ ਕੌਰ ਤੇ ਨਵਨੀਤ ਕੌਰ ਆਪਣੇ ਕੰਮਾਂ ਕਾਰਾਂ ਤੇ ਲੱਗ ਜਾਂਦੀਆਂ ਨੇ। ਇਹ ਵੀ ਜ਼ਿਆਦਾ ਟੈਨਸ਼ਨ ਨਹੀਂ ਲੈਂਦੀਆਂ। ਇਹ ਸੋਚਦੀਆਂ ਨੇ ਕਿ ਉਹ ਕਿਤੇ ਗਿਆ ਹੋਵੇਗਾ ਤੇ ਆਪੇ ਹੀ ਘਰ ਆ ਜਾਵੇਗਾ। ਇੱਕ ਦਿਨ ਸ਼ਾਮ ਨੂੰ ਦਵਿੰਦਰ ਕੌਰ ਦੇ ਫੋਨ ਦੇ ਉੱਤੇ ਨਵ ਨਿਸ਼ਾਨ ਦਾ ਫੋਨ ਆਉਂਦਾ ਹੈ। ਉਹ ਕਹਿੰਦਾ ਹੈ ਕਿ ਉਹ ਦਵਿੰਦਰ ਕੌਰ ਨੂੰ ਮਿਲਣਾ ਚਾਹੁੰਦਾ ਹੈ ਤੇ ਉਹਦੇ ਕੋਲੋਂ ਮਾਫੀ ਮੰਗਣਾ ਚਾਹੁੰਦਾ ਹੈ ਤੇ ਜਿਹੜੇ ਵੀ ਉਹਨਾਂ ਦੇ ਵਿੱਚ ਮਨਮੁਟਾਵ ਚੱਲ ਰਹੇ ਸਨ, ਉਹਨਾਂ ਨੂੰ ਉਹ ਕਲੀਅਰ ਕਰਨਾ ਚਾਹੁੰਦਾ ਹੈ। ਉਹ ਕਹਿੰਦਾ ਹੈ ਕਿ ਉਹ ਇੱਕ ਪਾਰਕ ਦੇ ਵਿੱਚ ਆ ਕੇ ਉਹਨੂੰ ਮਿਲੇ। ਹੁਣ ਦਵਿੰਦਰ ਕੌਰ ਆਪਣੀ ਕੁੜੀ ਨਵਨੀਤ ਨੂੰ ਫੋਨ ਕਰਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਤੇਰੇ ਪਿਓ ਦਾ ਫੋਨ ਆਇਆ ਸੀ ਤੇ ਉਹ ਮੈਨੂੰ ਕਹਿ ਰਿਹਾ ਹੈ ਕਿ ਸਪੈਰੋ ਪਾਰਕ ਦੇ ਵਿੱਚ ਆ ਕੇ ਉਹਨੂੰ ਮਿਲੇ, ਉਹ ਮੇਰੇ ਕੋਲੋਂ ਮਾਫੀ ਮੰਗਣਾ ਚਾਹੁੰਦਾ ਹੈ ਤੇ ਉਹ ਕਾਫੀ ਸ਼ਰਮਿੰਦਾ ਵੀ ਹੈ। ਹੁਣ ਦਵਿੰਦਰ ਕੌਰ ਸ਼ਾਮ ਨੂੰ ਉਸ ਸਪੈਰੋ ਪਾਰਕ ਦੇ ਵਿੱਚ ਆਪਣੇ ਪਤੀ ਨੂੰ ਮਿਲਣ ਵਾਸਤੇ ਚਲੀ ਜਾਂਦੀ ਹੈ। ਇਹ ਗੱਲ ਉਹਦੀ ਕੁੜੀ ਨਵਨੀਤ ਕੌਰ ਨੂੰ ਵੀ ਪਤਾ ਹੁੰਦੀ ਹੈ ਤੇ ਇੱਧਰ ਨਵਨੀਤ ਕੌਰ ਆਪਣੀ ਮਾਂ ਦੀ ਵੇਟ ਕਰ ਰਹੀ ਹੁੰਦੀ ਹੈ, ਪਰ 3-4 ਘੰਟੇ ਬੀਤ ਜਾਂਦੇ ਨੇ, ਉਹਦੀ ਮਾਂ ਵਾਪਸ ਨਹੀਂ ਆਉਂਦੀ। ਹੁਣ ਥੱਕ ਹਾਰ ਕੇ ਨਵਨੀਤ ਆਪਣੇ ਮਾਂ ਨੂੰ ਫੋਨ ਕਰਦੀ ਹੈ, ਪਰ ਉਹਦੀ ਬੈਲ ਜਾ ਰਹੀ ਹੁੰਦੀ ਹੈ, ਪਰ ਦਵਿੰਦਰ ਕੌਰ ਫੋਨ ਨਹੀਂ ਚੱਕ ਰਹੀ ਸੀ। ਨਵਨੀਤ ਨੂੰ ਹੁਣ ਆਪਣੀ ਮਾਂ ਦੀ ਫਿਕਰ ਹੋਣੀ ਸ਼ੁਰੂ ਹੋ ਗਈ ਸੀ। ਉਹ ਆਪਣੇ ਭਰਾ ਨੂੰ ਫੋਨ ਕਰਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਤੂੰ ਸਪੈਰੋ ਪਾਰਕ ਦੇ ਵਿੱਚ ਜਾ ਕੇ ਮਾਂ ਨੂੰ ਦੇਖ ਕੇ ਆ, ਕਿਉਂਕਿ ਉੱਥੇ ਮੰਮੀ ਪਾਪਾ ਨੂੰ ਮਿਲਣ ਵਾਸਤੇ ਗਈ ਹੋਈ ਹੈ। ਪਰ ਹੁਣ ਉਹ ਫੋਨ ਨਹੀਂ ਚੱਕ ਰਹੀ ਤੇ ਨਾ ਹੀ ਉਹ ਵਾਪਸ ਆਈ ਹੈ। ਹੁਣ ਇਹਦਾ ਮੁੰਡਾ ਆਪਣੀ ਮਾਂ ਨੂੰ ਵੇਖਣ ਵਾਸਤੇ ਪਾਰਕ ਦੇ ਵਿੱਚ ਜਾਂਦਾ ਹੈ। ਇਹਨੂੰ ਪਹਿਲਾਂ ਤਾਂ ਪਾਰਕ ਦੇ ਵਿੱਚ ਇਹਦੀ ਮਾਂ ਨਹੀਂ ਦਿਖਾਈ ਦਿੰਦੀ, ਪਰ ਇੱਕ ਕੋਨੇ ਦੇ ਵਿੱਚ ਜਦੋਂ ਇਹ ਘੁੰਮਦਾ ਘੁੰਮਦਾ ਜਾਂਦਾ ਹੈ ਤਾਂ ਉੱਥੇ ਇਹਨੂੰ ਆਪਣੀ ਮਾਂ ਦੀ ਲਾਸ਼ ਦਿਖਾਈ ਦਿੰਦੀ ਹੈ। ਇਹ ਲਾਸ਼ ਨੂੰ ਵੇਖ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਹੈ। ਲੋਕੀ ਵੀ ਇਕੱਠੇ ਹੋ ਜਾਂਦੇ ਨੇ। ਫਿਰ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਇਹ ਮੁੰਡਾ ਹੀ ਦੱਸਦਾ ਹੈ ਕਿ ਮੇਰੀ ਮਾਂ ਮੇਰੇ ਪਿਓ ਨੂੰ, ਯਾਨੀ ਕਿ ਨਵ ਨਿਸ਼ਾਨ ਨੂੰ ਮਿਲਣ ਵਾਸਤੇ ਇਸ ਪਾਰਕ ਦੇ ਵਿੱਚ ਆਈ ਸੀ ਤੇ ਉਹਨੇ ਹੀ ਇਹਦਾ ਕਤਲ ਕੀਤਾ ਹੈ। ਹੁਣ ਪੁਲਿਸ ਆਂਦੀ ਹੈ, ਪੁਲਿਸ ਬੋਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ ਤੇ ਦੂਸਰੇ ਪਾਸੇ ਉਹ ਨਵ ਨਿਸ਼ਾਨ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ। ਜਦੋਂ ਉਹਦੇ ਕੋਲੋਂ ਸਖਤੀ ਦੇ ਨਾਲ ਪੁੱਛਿਆ ਜਾਂਦਾ ਹੈ ਤੇ ਇਹ ਕਬੂਲ ਲੈਂਦਾ ਹੈ ਤੇ ਇਹ ਫਿਰ ਦੱਸਦਾ ਹੈ ਕਿ ਜਦੋਂ ਦਵਿੰਦਰ ਕੌਰ ਇਹਨੂੰ ਮਿਲਣ ਵਾਸਤੇ ਪਾਰਕ ਦੇ ਵਿੱਚ ਆਈ ਸੀ ਤਾਂ ਇਹਨੇ ਬਿਨਾਂ ਕੋਈ ਗੱਲ ਕੀਤੇ ਹੀ ਉਹਦੇ ਤੇ ਚਾਕੂਆਂ ਦੇ ਨਾਲ ਵਾਰ ਕਰ ਦਿੱਤਾ ਸੀ। ਜਦੋਂ ਇਹ ਚਾਕੂਆਂ ਦੇ ਨਾਲ ਉਹਦੇ ਤੇ ਵਾਰ ਕਰ ਰਿਹਾ ਸੀ, ਉਸ ਸਮੇਂ ਵੀਡੀਓ ਵੀ ਬਣਾ ਰਿਹਾ ਸੀ ਤੇ ਇਹ ਵੀਡੀਓ ਇਹਨੇ ਪੰਜਾਬ ਦੇ ਵਿੱਚ ਰਹਿੰਦੇ ਹੋਏ ਇਹਦੇ ਕਈਆਂ ਰਿਸ਼ਤੇਦਾਰਾਂ ਨੂੰ ਇਹਨੇ ਸੈਂਡ ਕਰ ਦਿੱਤੀ ਸੀ। ਕਹਿੰਦੇ ਨੇ ਕਿ ਵੀਡੀਓ ਦੇ ਵਿੱਚ ਸਾਫ਼-ਸਾਫ਼ ਇਹ ਵੀ ਆਇਆ ਸੀ ਕਿ ਜਦੋਂ ਇਹ ਆਪਣੀ ਪਤਨੀ ਨੂੰ ਮਾਰ ਰਿਹਾ ਸੀ ਤਾਂ ਉਸ ਸਮੇਂ ਉਹ ਕਹਿ ਰਿਹਾ ਸੀ ਕਿ ਹੁਣ ਬੁਲਾ ਕੈਨੇਡਾ ਦੀ ਪੁਲਿਸ ਨੂੰ। ਇਸ ਤੋਂ ਇਹ ਸਾਫ਼-ਸਾਫ਼ ਹੁੰਦਾ ਹੈ ਕਿ ਇਹਦੇ ਦਿਮਾਗ ਦੇ ਉੱਤੇ ਉਹ ਵਾਲੀ ਗੱਲ ਪੂਰੀ ਤਰ੍ਹਾਂ ਬੈਠ ਚੁੱਕੀ ਸੀ ਜੋ ਉਹਦੀ ਪਤਨੀ ਨੇ, ਦਵਿੰਦਰ ਕੌਰ ਨੇ ਉਹਨੂੰ ਕਹੀ ਸੀ ਕਿ ਜੇ ਤੂੰ ਮੈਨੂੰ ਮਾਰੇਂਗਾ ਤਾਂ ਮੈਂ ਕੈਨੇਡਾ ਪੁਲਿਸ ਨੂੰ ਬੁਲਾ ਲਵਾਂਗੀ, ਕਿਉਂਕਿ ਨਵ ਨਿਸ਼ਾਨ ਪਹਿਲਾਂ ਹੀ ਡਿਪਰੈਸ਼ਨ ਦਾ ਸ਼ਿਕਾਰ ਸੀ ਤੇ ਇਹ ਗੱਲ ਉਹਦੇ ਅੰਦਰ ਪੂਰੀ ਤਰ੍ਹਾਂ ਬੈਠ ਚੁੱਕੀ ਸੀ। ਹੁਣ ਪੁਲਿਸ ਵਾਲੇ ਇਹਨੂੰ ਗ੍ਰਿਫਤਾਰ ਕਰ ਲੈਂਦੇ ਨੇ ਤੇ ਇਹਦੇ ਉੱਤੇ ਕੇਸ ਚੱਲਦਾ ਹੈ। ਨਵ ਨਿਸ਼ਾਨ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਇਸ ਤਰ੍ਹਾਂ ਇੱਕ ਪੰਜਾਬੀ ਪਰਿਵਾਰ ਕੈਨੇਡਾ ਗਿਆ ਸੀ ਆਪਣੇ ਬਿਹਤਰ ਭਵਿੱਖ ਦੇ ਲਈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਕੈਨੇਡਾ ਦੀ ਧਰਤੀ ਉਹਨਾਂ ਦੇ ਪਰਿਵਾਰ ਨੂੰ ਬਰਬਾਦ ਕਰਕੇ ਰੱਖ ਦੇਵੇਗੀ। ਬਾਕੀ ਵੀਡੀਓ ਬਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਹੀ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿੱਦਾਂ ਕਿੱਦਾਂ ਦੇ ਕ੍ਰਾਈਮ ਚੱਲਦੇ ਨੇ। ਤੇ ਦੂਜਾ, ਜਿਹੜੀ ਦੁਨੀਆ ਬਾਹਰ ਦੀ ਚਮਕ ਵੇਖ ਕੇ ਬਾਹਰ ਨੂੰ ਭੱਜ ਰਹੀ ਹੈ, ਇਹ ਚਮਕ ਸਿਰਫ ਵਿਖਾਵੇ ਵਾਸਤੇ ਹੀ ਹੁੰਦੀ ਹੈ, ਬਲਕਿ ਜਿਹੜਾ ਬੰਦਾ ਬਾਹਰ ਜਾਂਦਾ ਹੈ, ਉੱਥੋਂ ਦੇ ਜੀਵਨ ਬਤੀਤ ਕਰ ਰਿਹਾ ਹੁੰਦਾ ਹੈ, ਉਹਨੂੰ ਜ਼ਿਆਦਾ ਪਤਾ ਹੁੰਦਾ ਹੈ ਕਿ ਉੱਥੇ ਕੀ ਕਠਿਨਾਈਆਂ ਉਹਨੂੰ ਸਹਿਣੀਆਂ ਪੈ ਰਹੀਆਂ ਨੇ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।